ਤਰਨ ਤਾਰਨ ਸ਼ਹਿਰ ਵਿੱਚ ਸਥਿਤ ਗਾਂਧੀ ਪਾਰਕ ਦੀ ਹਾਲਤ ਤਰਸਯੋਗ ਹੁੰਦੀ ਜਾ ਰਹੀ ਹੈ, ਪਰ ਨਗਰ ਕੌਂਸਲ ਤਰਨ ਤਾਰਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸ਼ਹਿਰ ਨਿਵਾਸੀਆਂ ਦਾ ਆਖਣਾ ਹੈ ਕਿ ਇਸ ਪਾਰਕ ਵਿੱਚ ਹਰ ਰੋਜ਼ ਬੱਚੇ, ਬਜ਼ੁਰਗ ਅਤੇ ਲੇਡੀਜ਼ ਆਪਣਾ ਮਨੋਰੰਜਨ ਕਰਨ ਆਉਂਦੇ ਹਨ। ਝੂਲੇ ਟੁੱਟੇ ਹੋਣ ਕਾਰਨ ਬੱਚਿਆਂ ਨੂੰ ਸੱਟ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ, ਪਰ ਕਈ ਸਾਲ ਬੀਤ ਜਾਣ ਦੇ ਬਾਵਜੂਦ ਨਵੇਂ ਝੂਲੇ ਨਹੀਂ ਲਗਾਏ ਜਾ ਰਹੇ। ਲੋਕਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪਾਰਕ ਵਿੱਚ ਨਵੇਂ ਝੂਲੇ ਲਗਾਏ ਜਾਣ ਅਤੇ ਸਾਫ਼ ਸਫਾਈ ਕਰਵਾਈ ਜਾਵੇ।
ਅਸੀਂ ਤਰਨ ਤਾਰਨ ਦੇ ਗਾਂਧੀ ਬਾਗ 'ਚ ਖਲੋਤੇ ਹਾਂ ਜੀ। ਆਪਣਾ ਇੱਕ ਵਾਹਿਦ ਤਰਨ ਤਾਰਨ ਦਾ ਪਾਰਕ ਆ ਜਿੱਥੇ ਲੋਕੀ ਆਣ ਕੇ ਸੈਰ ਕਰਦੇ ਆ, ਆਪਣੀ ਸਿਹਤ ਦਾ ਧਿਆਨ ਰੱਖਦੇ ਆ। ਨਾਲ ਨਾਲ ਬੱਚੇ ਵੀ ਆਉਂਦੇ ਇੱਥੇ, ਉਹ ਖੇਡਦੇ ਆ, ਝੂਲੇ ਵਗੈਰਾ ਲੈਂਦੇ ਆ। ਇੱਥੇ ਝੂਲਿਆਂ ਦੀ ਹਾਲਤ ਬਹੁਤ ਮਾੜੀ ਆ, ਟੁੱਟੇ ਪਏ ਆ। ਸਾਡੀ ਪ੍ਰਸ਼ਾਸਨ ਵੱਲੋਂ ਮੰਗ ਆ ਵੀ ਇਹਨਾਂ ਦੀ ਰਿਪੇਅਰ ਕਰਾਈ ਜਾਵੇ ਤੇ ਕੁਝ ਬਾਕੀ ਪਾਰਕ ਵਿੱਚ ਜੋ ਵੀ ਕੁਝ ਹੋਣ ਵਾਲੇ ਕੰਮ ਆ, ਉਹ ਸਹੀ ਕਰਕੇ ਕੀਤੇ ਜਾਣ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਗਾਂਧੀ ਪਾਰਕ ਇੱਥੇ ਇੱਕ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਇੱਕ ਝੂਲੇ ਟੁੱਟੇ ਪਏ, ਇਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਹੈ। ਤਾਰਾਂ ਨੰਗੀਆਂ ਦੀ ਰਿਪੇਅਰ ਕਰਨ, ਬਿਜਲੀ ਵਾਲਿਆਂ ਨੂੰ ਕਹਿਣ। ਸਫਾਈ ਦੀ ਮੰਗ ਹੈ ਜੀ।
ਮੈਂ ਅੱਜ ਤਰਨ ਤਾਰਨ ਦੇ ਮਸ਼ਹੂਰ ਗਾਂਧੀ ਪਾਰਕ 'ਚ ਖੜ੍ਹਾ। ਗਾਂਧੀ ਪਾਰਕ ਜਿਹੜਾ ਤਰਨ ਤਾਰਨ ਦੇ ਸੈਂਟਰ ਵਿੱਚ ਹੈਗਾ। ਇੱਥੇ ਬਹੁਤ ਹੀ ਪੁਰਾਣਾ ਗਾਂਧੀ ਪਾਰਕ ਹੈ। ਅਸੀਂ ਵੀ ਛੋਟੇ ਹੁੰਦਿਆਂ ਤੋਂ ਹੀ ਇੱਥੇ ਆਉਂਦੇ ਰਹੇ ਹਾਂ। ਅੱਜ ਅਸੀਂ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਪਿੱਛੇ ਜਿਹੇ ਜਿਵੇਂ ਛੁੱਟੀਆਂ ਨਿਕਲੀਆਂ ਵਾ, ਸ਼ਨੀ ਐਤਵਾਰ, ਖਾਸ ਤੌਰ ਤੇ ਸ਼ਨੀ ਐਤਵਾਰ ਤੇ ਬਹੁਤ ਹੀ ਜ਼ਿਆਦਾ ਇੱਥੇ ਰਸ਼ ਹੁੰਦਾ। ਦੇਖਣ 'ਚ ਆਇਆ ਕਿ ਇੱਥੇ ਤਕਰੀਬਨ ਸਾਰੇ ਹੀ ਝੂਲੇ ਟੁੱਟੇ ਨੇ, ਜਿਹੜਾ ਕਿ ਕਦੀ ਵੀ ਕੋਈ ਵੀ ਬਹੁਤ ਬਹੁਤ ਹੀ ਕਿਸੇ ਨੂੰ ਸੱਟ ਲੱਗ ਸਕਦੀ ਹੈ ਜਾਂ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਜਿਹਨੂੰ ਰੋਕਿਆ ਨਹੀਂ ਜਾ ਸਕਦਾ। ਪ੍ਰਸ਼ਾਸਨ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ। ਇੱਥੇ ਪ੍ਰਬੰਧ ਪਾਣੀ ਦਾ ਵੀ ਬਿਲਕੁਲ ਨਹੀਂ ਹੈ। ਜੇ ਮਾਪਿਓ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਜਿਵੇਂ ਸ਼ਾਮੀ 5 ਵਜੇ ਤੋਂ ਲੈ ਕੇ 6-7 ਵਜੇ ਤੱਕ ਇੱਥੇ ਰੌਣਕ ਹੁੰਦੀ ਹੈ ਜੀ, ਪਰ ਇੱਥੇ ਪ੍ਰਬੰਧ ਨਾ ਹੋਣ ਕਰਕੇ ਇਹਦੀ ਹਾਲਤ ਬੜੀ ਹੀ ਦਰਦਨਾਕ।
ਤਰਨ ਤਾਰਨ ਸ਼ਹਿਰ ਦੇ ਵਿੱਚ ਇੱਕ ਹੀ ਪਾਰਕ ਹੈ ਜਿਸ ਨੂੰ ਕਿ ਗਾਂਧੀ ਪਾਰਕ ਕਿਹਾ ਜਾਂਦਾ ਹੈ। ਵੈਸੇ ਤਾਂ ਚਾਰ ਪਾਰਕ ਹੋਰ ਹਨ, ਲੇਕਿਨ ਮੇਨ ਪਾਰਕ ਇਹੋ ਗਿਣਿਆ ਜਾਂਦਾ ਹੈ ਕਿਉਂਕਿ ਇਹ ਸ਼ਹਿਰ ਦੀ ਹੱਬ ਵਿੱਚ ਹੈ। ਜਦ ਸ਼ਹਿਰ ਵਾਸੀਆਂ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਇਸ ਵਿੱਚ ਜੋ ਪਿਛਲੇ ਟਾਈਮ ਕਾਂਗਰਸ ਸਰਕਾਰ ਵੇਲੇ ਝੂਲੇ ਲਗਾਏ ਗਏ ਸਨ, ਉਹਨਾਂ ਦੀ ਹਾਲਤ ਤਰਸਯੋਗ ਬਣੀ ਹੋਈ ਹੈ ਔਰ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਠੀਕ ਕਰਾਇਆ ਜਾਵੇ ਜਾਂ ਕਿ ਨਵੇਂ ਲਗਾਇਆ ਜਾਵੇ। ਕੈਮਰਾਮੈਨ ਵਿਕਰਮ ਸਾਹਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।